ਬੁਲਾ ਲਓ ਆਹੋ 콜 देम ਉਹ ਬੁਲਾਇਓ ਬੇਟੇ ਨੂੰ ਬੁਲਾ ਦੱਸ ਇਹ ਤਾਂ ਆਹੋ ਅਰੇ ਫਿਰ ਜੋ ਕੁ ਮਹੀਨੇ ਹੋਏ ਜਦੋਂ ਉਹਦਾ ਕੰਮ ਖਤਮ ਕਰਨਾ ਆਹੋ ਆਹੋ ਉਸ ਤੋਂ ਬਾਅਦ ਥੋੜੀ ਪਰੋਲ ਹੋਊਗੀ ਜੀ ਸਟਾਈਕ ਹੋਗੀ ਆਹੋ ਆਹੋ ਵੀ ਸਾਡੇ ਵੱਲੋਂ ਕੋਈ ਨਿਦੇਸ਼ੀ ਨਹੀਂ ਹੈ ਆਪਾਂ ਨੇ ਵਹੀਕਲ ਵੀ ਲੈ ਲਿਆ ਸਰ ਆਹੋ ਜੀ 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 ਉਹ ਉਹ ਜਿਹੜਾ ਕਿਹਨਾਂ ਨੂੰ ਆਨਾਲੇ 15 20 ਦਿਨ ਮਹੀਨੇ ਤੋਂ ਬਿਲਕੁਲ ਕਲੀਅਰ ਹੋ ਗਿਆ ਉਹਨੂੰ ਫਿਰ ਥੋੜਾ ਜਿਹਾ ਫਲੱਡ ਦਾ ਸੀਗਾ ਜੀ ਸਾਡੇ ਉਹ ਕਿਨਾਂ ਵੀ ਵੱਡੀ ਨਾ ਜੀ ਪਹਿਲੇ ਵਾਰੀ ਕਾਰਨ ਤੋਂ ਨੇ ਆਪਣੇ ਵੱਲੋਂ ਸੌਫਟ ਕੀਤਾ ਜੀ ਜੀ ਸੌਫਟ ਬਟ ਫਲੱਡ ਨਾਲ ਤਾਂ ਇੰਨਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ ਕੋਲੋਟੀਨ ਜਿਵੇਂ ਵੀ ਆਪਾਂ ਉੱਥੇ ਲਾ ਲਏ ਜੀ ਫਲੱਡ ਜਿਹੜੇ ਸਫਾਈ ਵਾਲੇ ਹੈਗੇ ਦੇ ਵੋਂਟ ਗੋ ਟੂ ਫਲੱਡ ਸਪੇਸ ਪਲੇਸ ਉੱਥੇ ਤਾਂ ਨਹੀਂ ਜਾਣਾ ਉਹ ਉਹਦਾ ਆਪਣਾ ਕੰਮ ਉਹ ਲਗ ਟੀਮ ਉਹ ਲਗ ਟੀਮ ਹੈਗੀ ਆ बट तो ये जो है ये पुराने हो चुके हैं ये भर जाते हैं फिर जब कूड़ा इकट्ठा हो जाता है फिर हमारी भी आती है वो आती है तो हम अब कम्पैक्टर खरीद रहे हैं टेंडर अभी प्रवान हुआ हमारा फिर वो लग जाएंगे यहाँ उसमें कूड़ा भरा करे वेरी बेड स्टेट है हाँ जी आज उरा आज इतना रेन्दे हो तुम इत में ਅਕਾਦੋਂ ਤੋਂ ਕੂੜਾ ਹੈਗਾ ਇਹ ਹੈ ਗੰਦਾ ਇਤਨਾ ਗੰਦ ਪੈਦਾ ਹੈ ਇਥੇ ਬੈਠਣਾ ਬਹੁਤ ਮੁਸ਼ਕਲ ਹੋ ਰਿਹਾ ਆਹ ਆਹ ਨਰਕ ਬਣਾਇਆ ਹੋਇਆ ਚੱਕ ਹੋ ਜਾਂਦਾ ਰੋਜ਼ ਕਿਨੇ ਚੱਕ ਹੁੰਦਾ ਹੈ ਚੱਕੇ ਜਾਂਦਾ ਕਦੇ ਆ ਕੇ ਚੱਕਲੇ ਚੱਕਲੇ ਨਹੀਂ ਚੱਕੇ ਨਹੀਂ ਚੱਕਲੇ ਨਹੀਂ ਆਹ ਹਿੰਦਰਜੀ ਆਈ ਬਤਾਈ ਆਹ ਗੰਦ ਪੈ ਪੈ ਇਤਨਾ ਬਹੁਤ ਜ਼ਿਆਦਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਕੂੜਾ ਇਹ ਹੈ ਕੂੜਾ ਦੇ ਕੋਲ ਚੱਕਣ ਤਾਂ ਹਫਤਾ ਵੀ ਹਫਤੇ ਬਾਅਦ ਵੀ ਆ ਜਾਂਦੇ ਆਹ ਚੱਕਣ ਚੱਕਲੇ ਤੇ ਦੋ ਦਿਨ ਵੀ ਚੱਕਣ ਆ ਜਾਂਦੇ ਆਹ ਆਹ ਦੱਸੋ ਵੀ ਇਤਨਾ ਅਫਗਾਨ ਲਪਾਇਆ ਉਹ ਤੁਹਾਡੇ ਸਾਹਮਣੇ ਖਿਆਰੇ ਡੇਲੀ ਕੀ ਚੱਕ ਰਿਹਾ ਉੱਥੇ ਹੈ ਹੋਟਲਸ ਪ੍ਰੂਫ ਯੂ ਵਾਂਟ ਹੈ ਤਿੰਨ ਦਿਨ ਚੱਲ ਚੱਲ ਜੀ ਆਨੰਦ ਨਹੀਂ ਚੱਕਣ ਵਾਲੀ ਜੀ ਯਾਰ ਦਿੱਤਾ ਹਫਤਾ ਹਫਤਾ ਨਹੀਂ ਚੱਕਣ ਆਂਦੇ ਆਹ ਨਰਕ ਬਣ ਗਿਆ ਹੋਇਆ ਕਿਤਨਾ ਕਿਸ਼ ਕੈਂਟਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਸਰ ਉਹਦੇ ਕਰਕੇ ਸਰ ਅਸੀਂ ਇੱਥੇ ਸ਼ਿਫਟ ਕੀਤਾ ਤੇ ਡੇਲੀ ਵੇਸਟ ਤੇ ਜਾ ਕਰਿਆ ਸਰ ਉਹਨੇ ਇੱਕ ਵਾਲ ਵੀ ਬਣਾਉਂਦੀ ਨਹੀਂ ਨਹੀਂ ਜੋ ਮਰਜੀ ਕਰੇ ਜੋ ਮਰਜੀ ਬੋਲੀ ਜੋ ਤੁਹਾਡੇ ਸਾਹਮਣੇ ਹੈਗਾ ਇਹ ਆ ਡੇਲੀ ਕੋਈ ਚੱਕਰ ਨਹੀਂ ਆ ਰਿਹਾ ਹੈ ਕੀ ਗੱਲ ਕਰਦੇ ਤੁਸੀਂ ਉੱਥੇ ਆ ਨਰਕ ਬਣਾਇਆ ਹੋਇਆ ਹੈ ਬਹੁਤ ਜ਼ਿਆਦਾ ਗੰਦ ਭਰ ਹੈ ਅੰਦਰ ਕੂੜਾ गिरਦਾ ਹੈ ਮੰਡੀ ਵਾਲਾ ਸਬਜ਼ਾ ਸੋ ਗਿਆ ਬੜੀ ਗੰਦੀ ਗੰਦ ਦੇ ਉੱਪਰ ਹੋ ਗਈ ਹੈ ਇੱਥੇ ਬੈਠਣਾ ਬਹੁਤ ਮੁਸ਼ਕਲ ਹੋਇਆ ਹੈ ਵੀ ਸਾਡਾ ਸਰ ਪੱਖੇ ਹੀ ਬਹੁਤ ਖਿੱਚਦੇ ਆ ਦੇਖੋ ਕਮਿਸ਼ਨਰ ਸਾਹਿਬ ਬਰੀ ਬੈਡ ਸਟੇਟ ਹੈ ਇਹ ਤਾਂ ਕੁਝ ਵੀ ਨਹੀਂ ਹੈ ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ ਮੀਂਹ ਚੱਲਦਾ ਸੜਾ ਘਰ ਆਨੋ ਚਲੇ ਜਾਂਦਾ ਹਵਾ ਵੀ ਚਪੂਣਾ ਵੱਡਦਾ ਜੀ ਮੇਰੇ ਦਾ ਘਰ ਹੈ ਜੀ ਸਾਰਾ ਟੋਟਲ ਚਾਹੇ ਬੜੀ ਨਾਲ ਦੀ ਛੋਟੀ ਨਾਲ ਦੀ ਚੱਲ ਜੂ ਜੀ ਟੋਟਲ ਚੁੱਕਾ ਵੱਡਦੀ ਹੈ ਹਾਂ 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 ਬਿਮਾਰੀ ਦੀ ਕਹਾਣੀ ਹਾਂ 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 ਠੀਕ ਹੈ

ਸੱਚ ਨਹੀਂ ਲੰਦਾ ਕਿ ਇਦਾਂ ਇਹ ਲੱਗਦਾ ਹੂੰ ਯਾਰ ਜਦੋਂ ਅੱਗੇ ਹਰਦਾ ਹੁੰਦਾ ਠੀਕ ਕਰਾਓ ਇਹਨੂੰ ਕਰਾਓ ਠੀਕ ਹੈ ਠੀਕ ਜੀ ਆਇਆ ਬਿਲਕੁਲ ਹਾਓ ਯੂ ਹਾਓ ਗੁੱਟ ਸਟ ਜੇਲੇ ਸਭ ਦਾ ਰਸਤਾ ਹੀ ਹੈ really very bad yeah, I've seen all place. yeah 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 seen all पटियाले शहर चोजेक्टेड नहीं है बदल गया